ਮੇਰਾ ਤਾਂ ਸ਼ਹਿਰ ਨਾ ਚੱਲੀਏ।
ਸ਼ਹਿਰ ਕੰਮ ਕੋਈ?
ਕੰਮ ਤੇ ਏਡਾ ਕੋਈ ਖਾਸ ਵੀ ਨਹੀਂ ਸੀ।
ਹਾਂ।
ਮੈਂ ਸੋਚਣ ਦੀ ਸੀ ਵੀ ਥੋੜੇ ਜਿਹੇ ਨਾ ਕੱਪੜੇ ਲੈ ਆਈਏ,
ਚੱਲ ਕੋਈ ਗੱਲ ਨੀ, ਲੈ ਆਉਂਦੇ ਆ।
ਕਿਉਂਕਿ ਪਹਿਲੇ ਥੋੜੇ ਜਿਹੇ ਨਾ ਟਾਈਟ ਜਿਹੇ ਹੋ ਗਏ ਆ ਤੇ ਮੇਰਾ ਇਰਾਦਾ ਵਾ ਕਿ ਥੋੜੇ ਦੋ ਚਾਰ ਲੈ ਆਉਣੀ ਆ ਹੋਰ।
ਤੇ ਕੋਈ ਗੱਲ ਨੀ, ਲੈ ਆਉਂਦੇ, ਮੈਂ ਮੰਮੀ ਨੂੰ ਪੁੱਛ ਲੈਂਦੀ ਆ।
ਆਹ ਚੱਲ ਵੇਖ ਲਓ ਪੁੱਛ ਕੇ ਕੀ ਕਹਿੰਦੇ।
ਚੱਲ ਕੋਈ ਗੱਲ ਨੀ, ਮਾੜਾ ਮੋਟਾ ਤੈਨੂੰ ਫੋਨ ਕਰਕੇ ਦੱਸਦੀ ਆ।
ਹਮ।
ਤੇ ਤੁਹਾਡੇ ਨਾਲ ਵੀ ਲਵਲੀ ਜਦੋਂ ਗੱਲ ਕਰਾਉਂਦਾ ਹੁੰਦਾ ਨਾ, ਉਹਨੂੰ ਦੱਸਿਆ ਕਰੋ ਵੀ ਏਦਾਂ ਕਰਦੀ ਆ, ਥੋੜਾ ਸਮਝਾਇਆ ਕਰ ਤੂੰ।
ਮੈਂ ਤੇ ਧੀਏ ਤਾਂ ਨਹੀਂ ਦੱਸਦੀ ਵੀ ਚੱਲ ਕੀ ਉਹਨੂੰ ਪਰੇਸ਼ਾਨੀ ਪਾਉਣੀ ਆ ਬਾਹਰ, ਆਪਣੇ ਆਪ ਹੀ ਇਹ ਸਮਝ ਜਾਊਗੀ, ਸਿਆਣੀ ਬਣ ਜਾਊਗੀ, ਪਰ ਇਹ ਬਣਦੀ ਨਹੀਂ, ਉਹ ਗੱਲ ਤੇ ਆਉਂਦੀ ਨੀ ਗੀ। ਹੁਣ ਤੇ ਦੱਸਣਾ ਹੀ ਪੈਣਾ ਥੋੜਾ ਬਹੁਤਾ।
ਪਤਾ ਕੀ, ਜਾਂ ਤੇ ਉਹ ਪ੍ਰਾਹੁਣੀ ਆਈ ਹੋਵੇ ਤੇ ਬੋਲਦੀ ਆ।
ਹਾਂ।
ਹੋਣਾ ਕੀ ਆ, ਤੁਹਾਨੂੰ ਵੀ ਪਤਾ ਵਾ ਵੀ ਕੀ ਹੋਇਆ ਵਾ।
ਹੂੰ। ਹੈ ਹੈ ਗੱਲ ਦਾ। ਮੇਰਾ ਇਰਾਦਾ ਅੱਜ ਪਿੰਡ ਚਲੀ ਜਾਵਾਂ।
ਦੀਦੀ ਬੈਠੇ ਆ?
ਹਾਂ ਪੁੱਤ, ਆ ਜਾ।
ਮੈਂ ਆਈ ਸੀ ਤੁਹਾਡੇ ਵੱਲ
ਹਾਂ।
ਵੀ ਮੇਰਾ ਤਾਂ ਸ਼ਹਿਰ ਨਾ ਚੱਲੀਏ।
ਸ਼ਹਿਰ ਕੰਮ ਕੋਈ?
ਕੰਮ ਤੇ ਏਡਾ ਕੋਈ ਖਾਸ ਵੀ ਨਹੀਂ ਸੀ।
ਹਾਂ।
ਮੈਂ ਸੋਚਣ ਦੀ ਸੀ ਵੀ ਥੋੜੇ ਜਿਹੇ ਨਾ ਕੱਪੜੇ ਲੈ ਆਈਏ,
ਚੱਲ ਕੋਈ ਗੱਲ ਨੀ, ਲੈ ਆਉਂਦੇ ਆ।
ਕਿਉਂਕਿ ਪਹਿਲੇ ਥੋੜੇ ਜਿਹੇ ਨਾ ਟਾਈਟ ਜਿਹੇ ਹੋ ਗਏ ਆ ਤੇ ਮੇਰਾ ਇਰਾਦਾ ਵਾ ਕਿ ਥੋੜੇ ਦੋ ਚਾਰ ਲੈ ਆਉਣੀ ਆ ਹੋਰ।
ਤੇ ਕੋਈ ਗੱਲ ਨੀ, ਲੈ ਆਉਂਦੇ, ਮੈਂ ਮੰਮੀ ਨੂੰ ਪੁੱਛ ਲੈਂਦੀ ਆ।
ਆਹ ਚੱਲ ਵੇਖ ਲਓ ਪੁੱਛ ਕੇ ਕੀ ਕਹਿੰਦੇ ਆ ਤੇ ਫਿਰ ਚੱਲ ਜਾਂਦੇ ਹਾਂ, ਟਾਈਮ ਤੇ ਹਾਲੇ ਕਿੰਨਾ ਹੀ ਪਿਆ ਵਾ।
ਆਹੋ ਟਾਈਮ ਤੇ ਜੇ ਪਿਆ ਵਾ।
ਆਹੋ।
ਚੱਲ ਇਹ ਆ ਵੀ ਕੰਮ ਵੀ ਤੁਸੀਂ ਟਾਈਮ ਨਾਲ ਕਰ ਹੀ ਲਿਆ ਵਾ। ਵਿਹਲੀਆਂ ਜੇ।
ਨਹੀਂ ਕੰਮ ਹੋ ਗਿਆ ਵਾ ਸਾਰਾ, ਬਸ ਉਹ ਕਰਨਾ ਵਾ ਰੋਟੀ ਫੜਾਉਣੀ ਮੰਮੀ ਉਹਨਾਂ ਨੂੰ ਬਾਹਰ, ਮੰਮੀ ਹੁਣਾਂ ਨੂੰ।
ਆਹੋ।
ਮੈਂ ਕਿਹਾ ਉਹ ਫੜਾ ਕੇ ਤੇ ਫਿਰ ਕੋਈ ਨੀ ਚੱਲ ਜਾਂਦੇ ਆ।
ਤੇ ਲਵਲੀ ਕਿੱਥੇ ਗਿਆ ਵਾ?
ਉਹ ਵੀ ਬਸ ਇੱਥੇ ਹੀ ਹੋਣੇ ਆ, ਜਾਂਦੇ ਆ, ਬਾਹਰ ਕਿਤੇ ਗਏ ਹੋਣੇ ਆ।
ਆਹੋ ਨਾਲ ਚੱਲ ਜਾਂਦਾ।
ਆਹੋ।
ਮੋਟਰਸਾਈਕਲ ਤੇ ਕਿੱਦਾਂ ਜਾਵਾਂਗੇ, ਤੂੰ ਵੀ ਤੰਗ ਹੋ ਕੇ ਬਵੇਂਗੀ। ਤੇ ਉਹਨੂੰ ਕਹਿੰਦੇ ਗੱਡੀ ਲੈ ਜਾਂਦੇ ਆ, ਤਿੰਨੇ ਜਾਣੇ ਚੱਲ ਜਾਂਦੇ ਆ।
ਚੱਲ ਕੋਈ ਨੀ, ਆਉਂਦੇ ਆ ਫਿਰ ਪੁੱਛ ਲੈਨੇ ਆ।
ਆਹੋ ਚੱਲ ਜੂਗਾ, ਉਹਨੇ ਵੀ ਦੁਪਹਿਰੇ ਕੀ ਕਰਨਾ ਵਾ, ਹੁਣ ਕਿਹੜਾ ਝੋਨੇ ਨੂੰ ਪਾਣੀ ਲਾਉਣਾ, ਉਹ ਤੇ ਵਢਾਉਣ ਵਾਲੇ ਹੋਏ ਆ।
ਆਹੋ। ਆਹੋ ਨਹੀਂ ਇਹ ਤਾਂ ਹੈ ਹੀ ਆ, ਉਦਾਂ ਹੀ ਗਏ ਹੋਣੇ ਫੇਰਾ ਮਾਰਨ। ਕੋਈ ਨੀ ਆ ਜਾਂਦੇ ਆ ਤੇ ਫਿਰ।
ਆਹੋ। ਤੂੰ ਏਦਾਂ ਕਰ, ਕਾਟਨ ਦੇ ਲੈ ਆ ਦੋ ਤਿੰਨ, ਉਹ ਸਵਾ ਲਾ ਤੇ ਮੁੜ ਕੇ ਨਾ ਮਹੀਨਾ ਡੇਢ ਮਹੀਨਾ ਠਹਿਰ ਕੇ ਨਾ ਥੋੜੇ ਗਰਮ ਲੈ ਆਵੀਂ।
ਹਾਂਜੀ। ਆਹੋ ਮੁੜ ਕੇ ਮੌਸਮ ਵੈਸੇ ਵੀ ਚੇਂਜ ਹੋ ਹੀ ਜਾਣਾ ਵਾ, ਪਰ ਹਾਲੇ ਵੀ ਗਰਮੀ ਹੈਗੀ ਆ ਤੇ ਹਾਲੇ ਮਹੀਨਾ ਡੇਢ ਮਹੀਨਾ ਪੈ ਜਾਣੇ ਆ।
ਹਾਂ, ਅਜੇ ਗਰਮੀ ਆ, ਅਜੇ ਨੀ ਗੇ। ਪੈ ਜਾਣੇ, ਅਜੇ ਪੈ ਜਾਣੇ ਆ।
ਹਾਂ ਚੱਲ ਇੱਕ ਅੱਧਾ ਲੈ ਆਵਾਂਗੇ, ਬਹੁਤੇ ਨਾ ਲਿਆਵਾਂਗੇ ਨਾ।
ਨਹੀਂ, ਇੱਕ ਅੱਧੇ ਨਾਲ ਕੀ ਬਣਨਾ ਵਾ, ਤਿੰਨ ਕੁ ਤੇ ਲਿਆ।
ਚੱਲ ਦੀਦੀ ਪਾਉਣੇ ਤੇ ਘਰੇ ਹੀ ਆ, ਮੈਂ ਕਿਹੜਾ ਜਾਣਾ ਵਾ ਕਿਤੇ।
ਚੱਲ ਇੱਕ ਧੋ ਲਿਆ, ਇੱਕ ਪਾ ਲਿਆ, ਹੁਣ ਕੱਪੜੇ ਤੇ ਚਾਹੀਦੇ ਹੀ ਆ।
ਹਾਂ। ਆ ਤਾਂ ਹੀ ਮੈਂ ਤੁਹਾਨੂੰ ਪੁੱਛਣਾ ਸੀ ਵੀ ਚੱਲ ਜੇ ਟਾਈਮ ਹੈਗਾ ਤੇ ਫਿਰ ਹੋ ਆਉਂਦੇ ਆ ਜਾ ਕੇ।
ਕੋਈ ਗੱਲ ਨੀ, ਮੈਂ ਮੰਮੀ ਨਾਲ ਕਰ ਲੈਨੀ ਆ ਗੱਲ, ਤੇ ਤੂੰ ਕਰ ਲੈ ਜਿਹੜਾ ਮਾੜਾ ਮੋਟਾ ਕੰਮ ਰਹਿੰਦਾ ਵਾ।
ਆਹੋ। ਠੀਕ ਆ।
ਤੇ ਚੱਲ ਜਾਂਦੇ ਆ, ਲਵਲੀ ਆਉਂਦਾ ਤੇ ਉਹਨੂੰ ਪੁੱਛ ਲਾ ਤੂੰ।
ਕੋਈ ਨੀ ਦੀਦੀ, ਆਉਂਦੇ ਆ ਨਾ ਬਾਹਰੋਂ ਤੇ ਮੈਂ ਪੁੱਛਦੀ ਆ ਤੇ ਤੁਸੀਂ ਕਰ ਲਓ ਮੰਮੀ ਨਾਲ ਗੱਲ।
ਚੱਲ ਠੀਕ ਆ, ਕੋਈ ਨੀ, ਮੈਂ ਮੰਮੀ ਨਾਲ ਕਰ ਲੈਨੀ ਗੱਲ।
ਆਹੋ।
ਗੱਲ ਤੇ ਇਹਦੀ ਵੀ ਠੀਕ ਆ, ਕੱਪੜਾ ਲੀੜਾ ਤੇ ਚਾਹੀਦਾ ਹੀ ਆ। ਹੁਣ ਪਹਿਲੇ ਸੂਟ ਵਿਚਾਰੀ ਨੇ ਕਿੱਦਾਂ ਪਾਉਣੇ ਆ। ਕੋਈ ਗੱਲ ਨੀ, ਨਾਲ ਜਾ ਕੇ ਤੇ ਲਿਆ ਦਿੰਨੀ ਆ, ਜਿੱਦਾਂ ਦੇ ਕਹੂਗੀ ਲੱਲੂਗੀ ਆਪੇ, ਕੱਪੜੇ ਤੇ ਪਾਉਣੇ ਹੀ ਆ। ਪਰ ਉਹ ਦੂਜੀ ਭੇਡ ਦਾ ਨਾ ਪਤਾ ਵੀ ਉਹ ਕਿੱਥੇ ਹੋਣੀ ਆ, ਉਹ ਵੇਖੀ ਕਿੱਦਾਂ ਮੇਲਾ ਲਾਉਂਦੀ ਆ ਜੇ ਉਹਨੂੰ ਪਤਾ ਲੱਗ ਗਿਆ ਵੀ ਕੱਪੜੇ ਲੈਣ ਚੱਲੀ ਆਂ। ਚੱਲ ਕੋਈ ਗੱਲ ਨੀ, ਮੰਮੀ ਨੂੰ ਪੁੱਛਦੀ ਆ, ਉਹਦੀ ਕਿਹੜੀ ਗੱਲ ਆ।
ਰਮਨ ਖਰੇ ਕਿੱਥੇ ਈ ਉਹ। ਅੱਛਾ।
ਮੰਮੀ, ਮੈਂ ਤੁਹਾਡੇ ਵੱਲ ਆਈ ਹਾਂ।
ਹੂੰ
ਫਿਰ ਰੁਪਿੰਦਰ ਕਹਿਣ ਡਈ ਸੀ ਕੱਪੜੇ ਲੈਣ ਜਾਣਾ ਵਾ ਸ਼ਹਿਰ।
ਹੂੰ। ਕਹਿੰਦੀ ਆ ਤੇ ਲੈ ਆਓ, ਨਾ ਤੂੰ ਆਪਣਾ ਲੈ ਆ, ਨਾ ਉਹਨੂੰ ਲੈ ਦੇ।
ਗੱਲ ਤੇ ਤੁਹਾਡੀ ਠੀਕ ਵਾ ਤੇ ਉਹਦੀ ਵੀ ਗੱਲ ਠੀਕ ਵਾ, ਹੁਣ ਕੱਪੜੇ ਚਾਹੀਦੇ ਆ।
ਹੂੰ। ਚਾਹੀਦੇ ਆ, ਆਹੋ, ਕੱਪੜਾ ਖੁੱਲੇ ਚਲੋ ਸਵਾ ਲੂਗੀ। ਹਾਂ।
ਆਹੋ, ਤੇ ਮੈਂ ਕਿਹਾ ਤਿੰਨ ਚਾਰ ਸੂਟ ਲੈ ਆ ਤੂੰ, ਜਿਆਦੇ ਵੀ ਭਾਰੇ ਨਾਲ ਹੀ ਹਲਕੇ ਜਿਹੇ ਲੱਲਾ ਘਰ ਪਾਉਣ ਵਾਲੇ।
ਆਹੋ ਪਾ ਹਾਂ।
ਤੇ ਆਂਦੀ ਵੀ ਕੋਈ ਗੱਲ ਨੀ, ਹੁਣ ਜਾਣਾ ਜੁਣਾ ਵੀ ਕਿੱਥੇ ਆ, ਰਹਿਣਾ ਤਾਂ ਘਰੇ ਹੀ ਆ।
ਨਹੀਂ, ਘਰੇ ਰਹਿਣਾ, ਘਰ ਪਾਉਣ ਵਾਲੇ ਲੈ ਆਵੇ।
ਆਹੋ, ਤੇ ਮੈਂ ਉਹਨੂੰ ਕਹਿਣ ਡਈ ਸੀ ਵੀ ਲਵਲੀ ਆਉਂਦਾ ਨਾ ਬਾਹਰੋਂ ਤੇ ਲਵਲੀ ਨਾਲ ਕਰ ਲਾ ਗੱਲ।
ਆਹੋ। ਹੂੰ। ਆਹੋ।
ਮੋਟਰਸਾਈਕਲ ਤੇ ਕਿੱਦਾਂ ਜਾਵਾਂਗੇ?
ਨਹੀਂ, ਮੋਟਰਸਾਈਕਲ ਤੇ ਨਹੀਂ ਜਾਇਆ ਜਾਣਾ।
ਆਹੋ, ਗੱਡੀ ਤੇ ਚੱਲ ਜਾਂਗੇ। ਤੇ ਕਹਿੰਦੀ ਤੇ ਹੈ ਵਾ ਕੋਈ ਗੱਲ ਨੀ, ਮੰਮੀ ਨੂੰ ਰੋਟੀ ਖਾਣੀ, ਰੋਟੀ ਫੜਾ ਕੇ ਤੇ ਫਿਰ ਕਰ ਲੈਣੀ ਗੱਲ ਤੇ ਚੱਲ ਜਾਂਦੇ ਆ।
ਹੂੰ। ਚਲੋ ਕੋਈ ਨੀ, ਕਰ ਲੈ ਗੱਲ, ਜੇ ਜਾਂਦਾ ਉਹ ਟਾਈਮ ਆਉਂਦਾ ਤੇ ਨਾਲ ਹੀ ਚੱਲ ਜੇ।
ਆਹੋ, ਨਾਲ ਜਾਊ ਤਾਂ ਚੰਗਾ ਵਾ, ਛੇਤੀ ਜਾਵਾਂਗੇ ਤੇ ਛੇਤੀ ਆ ਜਾਂਗੇ।
ਆਹੋ, ਨਹੀਂ ਨਾ ਗੱਡੀ ਤੇ ਸੌਖੇ ਚੱਲ ਜਾਓਗੇ।
ਆਹੋ, ਤੇ ਜੇ ਬੱਸ ਤੇ ਗਈਆਂ ਨਾ ਤੇ ਸਾਰਾ ਦਿਨ ਹੀ ਲੰਘ ਜਾਣਾ ਵਾ, ਨਾਲੇ ਗਰਮੀ ਬੜੀ ਆ, ਬੱਸ 'ਚ ਬੜਾ ਬੁਰਾ ਹਾਲ ਹੁੰਦਾ ਵਾ।
ਹੂੰ। ਬੱਸਾਂ 'ਚ ਨਹੀਂ ਹੁਣ ਜਾਇਆ ਜਾਂਦਾ, ਬੜੀ ਭੀੜ ਹੁੰਦੀ ਹੈ ਬੱਸਾਂ 'ਚ।
ਹਾਂ, ਤੇ ਉਹ ਦੂਜੀ ਪਤਾ ਨੀ ਕਿੱਥੇ ਵੜੀ, ਅੱਜ ਨਿਕਲੀ ਨੀ ਅੰਦਰੋਂ।
ਇੱਥੇ ਕਿਤੇ ਹੋਣੀ ਆ ਵੀ।
ਤੇ ਜੇ ਮੰਮੀ ਉਹਨੂੰ ਪਤਾ ਲੱਗਾ ਨਾ ਤੇ ਰੌਲਾ ਪਾਉਣ ਡੈ ਪੈਣਾ।
ਹੋਰ ਆਉਣਾ ਤਾਂ ਉਹਨੇ ਹੈਗਾ। ਉਹਨੇ ਕਹਿਣਾ ਇਹ ਬੜੀਆਂ ਚਾਦਰਾਂ ਨੇ ਲਿਆਉਣ ਵਾਲੀਆਂ, ਮੈਨੂੰ ਜਾਚ ਨਹੀਂ ਕੱਪੜੇ ਖਰੀਦਣ ਦੀ, ਮੈਂ ਨਹੀਂ ਜਾ ਸਕਦੀ ਨਾਲ।
ਆਹੋ, ਇਹੋ ਹੀ ਤਾਂ ਗੱਲ ਵਾ। ਤੇ ਜੇ ਉਹ ਚੰਗੀ ਹੋਵੇ ਤੇ ਮੈਨੂੰ ਗਾੜੀ ਗਾੜੀ ਹੋਣ ਦੀ ਕੀ ਲੋੜ ਵਾ, ਆਪੇ ਦੋਵੇਂ ਜਾਣੀਆਂ ਜਾਣ।
ਹਾਂ, ਇਹ ਗੱਲ ਇਹ ਗੱਲ ਤੇ ਧੀਏ ਹੈਗੀ ਆ, ਪਰ ਉਹਨੇ ਇਹ ਗੱਲ ਥੋੜੀ ਸੋਚਣੀ ਆ ਫਿਰ ਬੋਲਣ ਲੱਗੀ ਨੇ।
ਬੋਲਣਾ ਬਥੇਰਾ ਵਾ। ਮੈਂ ਤੇ ਕਿਹਾ ਸੀਗਾ ਵੀ ਚੱਲ ਉਹਨੂੰ ਵੀਰ ਨੂੰ ਵੀ ਬਾਹਰ ਕੀ ਦੱਸਣਾ ਵਾ, ਐਵੇਂ ਫਿਕਰ ਕਰੂਗਾ ਵੀ ਘਰ ਵਿੱਚ ਕਿੱਦਾਂ ਦੀਆਂ ਗੱਲਾਂ ਹੋਣ ਡਈਆਂ ਵਾ। ਪਰ ਜਿੱਦਾਂ ਦੇ ਕੰਮ ਕਰਦੀ ਆ ਨਾ, ਇਹ ਦੱਸਣਾ ਹੀ ਪੈਣਾ ਵਾ, ਕਿੰਨਾ ਕੁ ਚਿਰ ਲੁਕਾ ਰੱਖਣੇ ਆ।
ਨਹੀਂ, ਉਹਨਾਂ ਤੇ ਰੱਖਿਆ ਗੱਲ ਨਹੀਂ ਬਣਨੀ ਫਿਰ ਫਿਰ ਇਹਨੂੰ ਬਹੁਤੀ ਭੂਏ ਚੜ ਜਾਣਾ।
ਹਾਂ, ਚੱਲ ਕੋਈ ਗੱਲ ਨੀ, ਮਾੜਾ ਮੋਟਾ ਤੁਹਾਨੂੰ ਫੋਨ ਕਰਕੇ ਦੱਸਦੀ ਆ।
ਹੂੰ।
ਤੇ ਤੁਹਾਡੇ ਨਾਲ ਵੀ ਲਵਲੀ ਜਦੋਂ ਗੱਲ ਕਰਾਉਂਦਾ ਹੁੰਦਾ ਨਾ, ਉਹਨੂੰ ਦੱਸਿਆ ਕਰੋ ਵੀ ਏਦਾਂ ਕਰਦੀ ਆ, ਥੋੜਾ ਸਮਝਾਇਆ ਕਰ ਤੂੰ।
ਉਹ ਮੈਂ ਤੇ ਧੀਏ ਤਾਂ ਨਹੀਂ ਦੱਸਦੀ ਵੀ ਚੱਲ ਕੀ ਉਹਨੂੰ ਪਰੇਸ਼ਾਨੀ ਪਾਉਣੀ ਆ ਬਾਹਰ, ਆਪਣੇ ਆਪ ਹੀ ਇਹ ਸਮਝ ਜਾਊਗੀ, ਸਿਆਣੀ ਬਣ ਜਾਊਗੀ। ਪਰ ਇਹ ਬਣਦੀ ਨਹੀਂ, ਉਹ ਗੱਲ ਤੇ ਆਉਂਦੀ ਨੀ ਗੀ, ਹੁਣ ਫਿਰ ਦੱਸਣਾ ਹੀ ਪੈਣਾ ਥੋੜਾ ਬਹੁਤਾ।
ਪਤਾ ਕੀ, ਜਾਂ ਤੇ ਉਹ ਪ੍ਰਾਹੁਣੀ ਆਈ ਹੋਵੇ ਨਾ ਵੀ ਅੱਜ ਆਈ ਆ, ਦੋ ਦਿਨ ਰਹਿ ਕੇ ਤੇ ਉਹਨੇ ਚੱਲ ਜਾਣਾ ਵਾ।
ਹਾਂ।
ਹੁਣ ਉਹਦਾ ਵੀ ਘਰ ਵਾ, ਇੱਥੇ ਹੀ ਰਹਿਣਾ ਵਾ। ਏਦਾਂ ਰੋਜ਼ ਤਮਾਸ਼ਾ ਲੱਗੂਗਾ ਤੇ ਕਿੱਦਾਂ ਟਾਈਮ ਪਾਸ ਹੋਊਗਾ?
ਹਾਂ, ਨਹੀਂ ਚੰਗੇ ਨਹੀਂ ਲੱਗੀਦਾ, ਨਾਲੇ ਨਾਲੇ ਟਾਈਮ ਪਾਸ ਨਹੀਂ ਧੀਏ ਹੁੰਦਾ ਏਦਾਂ, ਘਰਾਂ ਦੇ ਵਿੱਚ ਤਪਾਕ ਨਾਲ ਘੜੀ ਲੰਘਦੀ ਆ।
ਆਹੋ, ਕਿੰਨੇ ਕੁ ਜਾਣੇ ਆ? ਚਾਰ ਤੁਸੀਂ ਜਾਣੇ ਜੇ।
ਹੈ ਤੇ ਚਾਰ ਜਣੇ ਹੀ ਆ, ਪਰ ਉਹ ਬੋਲਣ ਲੱਗੀ ਨਹੀਂ, ਤੈਨੂੰ ਪਤਾ ਹੀ ਆ, ਵੇਖਦੀ ਕੱਖ ਨਹੀਂ, ਜਦੋਂ ਕੋਈ ਗੱਲ ਮਾੜੀ ਜੀ ਕਰਦੋ ਤੇ ਛਿੜ ਪੈਂਦੀ ਆ ਫਿਰ।
ਚੱਲ ਕੋਈ ਗੱਲ ਨੀ, ਤੇ ਤੁਸੀਂ ਰੋਟੀ ਕਹਿਣ ਡਏ ਸੀ ਰੁਪਿੰਦਰ ਖਾਣੀ ਆ, ਤੇ ਮੈਂ ਲਿਆ ਕੇ ਦਿੰਨੀ ਆ ਤੇ ਖਾ ਲਓ ਰੋਟੀ। ਫਿਰ ਆਉਂਦਾ ਲਵਲੀ ਤੇ ਫਿਰ ਹੋ ਆਉਂਦੇ ਆ।
ਵੇਖਾਂ ਕਿੱਡੀਆਂ ਸਲਾਵਾਂ ਹੋਣ ਡਈਆਂ, ਲੈ ਕੇ ਆਉਣੇ ਇਹਨਾਂ ਨੇ ਕੱਪੜੇ। ਇੱਕ ਤੇ ਆਹ ਜਿਹੜੀ ਆਈ ਹੈ ਨਾ, ਇਹਨੇ ਤੇ ਜਾਨ ਹੀ ਦੁਖੀ ਕੀਤੀ, ਪਤਾ ਨਹੀਂ ਇਹਨੇ ਕਦੋਂ ਜਾਣਾ ਵਾ। ਚੱਲ ਕੋਈ ਨਹੀਂ, ਕਰਦੀ ਆ ਮੈਂ ਗੱਲ।
ਦੀਦੀ ਮੇਰੀ ਗੱਲ ਸੁਣੋ, ਫੇਰ ਤੁਸੀਂ ਕਹਿ ਦਿੰਦੇ ਵੀ ਇਹ ਰੌਲਾ ਪਾਉਂਦੀ ਆ, ਇਹ ਹਰ ਗੱਲ ਤੇ ਬੋਲਦੀ ਆ।
ਕਿ ਹੁਣ ਕੀ ਹੋ ਗਿਆ ਵਾ?
ਹੋਣਾ ਕੀ ਆ, ਤੁਹਾਨੂੰ ਵੀ ਪਤਾ ਵਾ ਵੀ ਕੀ ਹੋਇਆ ਵਾ।
ਹੂੰ ਹਾਏ ਹਾਏ, ਗੱਲ ਦਾ ਤਾਂ ਪਤਾ ਲੱਗੇ ਫੇਰ ਹੀ ਪਤਾ ਲੱਗੂਗਾ।
ਹੁਣ ਤੁਸੀਂ ਸਲਾਹਾਂ ਕਰਨ ਡੇ ਸੂਟ ਲਿਆਉਂਦੀਆਂ, ਉਹਨੂੰ ਕਹਿਣ ਡੇ ਵੀ ਲਿਆ ਕੇ ਦੇਣੇ ਆ, ਤੇ ਮੇਰੇ ਸੂਟ ਜ਼ਿਆਦਾ ਵਾ।
ਹਾਂ, ਮੇਰੀ ਗੱਲ ਸੁਣ, ਉਹਨੂੰ ਲਿਆ ਕੇ ਨਹੀਂ ਦੇਣੇ। ਉਹ ਕਹਿਣ ਡਈ ਸੀ ਵੀ ਪਹਿਲੇ ਸੂਟ ਮੇਰੇ ਨਾ ਟਾਈਟ ਹੁੰਦੇ ਜਾਣ ਡਏ ਆ, ਤਾਂ ਕਰਕੇ ਆਂਦੀ ਮੈਨੂੰ ਲਿਆ ਦੋ। ਤੇ ਫਿਰ ਮੈਂ ਉਹਨੂੰ ਹੁਣ ਕੀ ਕਵਾਂ? ਮੈਂ ਕਿਹਾ ਕੋਈ ਨੀ ਲਿਆ ਦਿੰਦੇ ਆ ਤੈਨੂੰ, ਹਲਕੇ ਫੁਲਕੇ ਜੇ ਲਿਆ ਕੇ ਦੇਣੇ, ਕਿਹੜੇ ਜ਼ਿਆਦੇ ਭਾਰੇ ਲਿਆ ਕੇ ਦੇਣੇ ਆ।
ਚੱਲ ਜੇ ਉਹਨੂੰ ਹਲਕੇ ਫੁਲਕੇ ਲਿਆ ਕੇ ਦੇਣੇ ਆ ਤੇ ਮਾਣ ਤਾਂ ਨਹੀਂ ਹੁੰਦਾ ਬੰਦੇ ਦਾ। ਜੇ ਤੁਸੀਂ ਵੀ ਕਹਿੰਦੇ ਵੀ ਚੱਲ ਜੇ ਦੋ ਉਹਨੂੰ ਲਿਆ ਕੇ ਦੇਣੇ ਤੇ ਦੋ ਇਹਨੂੰ ਲਿਆ ਦਈਏ, ਤੇ ਜੇ ਤੰਗ ਹੋ ਗਏ ਆ ਤੇ ਉਹ ਖੁੱਲੇ ਕਰਕੇ ਵੀ ਤੇ ਪੈ ਹੀ ਸਕਦੇ ਆ ਨਾ।
ਵੇਖ ਦਲਜਿੰਦਰ, ਅਸੀਂ ਕਿਹੜਾ ਚਲ ਗਈਆਂ ਵਾਂ ਅਜੇ, ਅਜੇ ਤਾਂ ਘਰ ਖਾਲੀ ਕੀਤੀ ਆ। ਕੀ ਪਤਾ ਜਾਣ ਲੱਗਿਆ ਤੈਨੂੰ ਇਹ ਨਾਲ ਹੀ ਨਹੀਂ ਖੜਨਾ, ਤੂੰ ਤਾਂ ਪਹਿਲਾਂ ਹੀ ਕਪੱਤ ਪਾ ਕੇ ਬਹਿ ਗਈ ਆ।
ਮੈਂ ਦੀਦੀ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਜਿਹੜੀਆਂ ਤੁਸੀਂ ਮੰਮੀ ਨਾਲ ਕਰਨ ਡੇ ਸੀ। ਕਪੱਤ ਦੀ ਤੇ ਤੁਸੀਂ ਪਹਿਲਾਂ ਹੀ ਗੱਲ ਕਰਨ ਡੇ ਸੀ, ਉਹਨੇ ਕਪੱਤ ਪਾ ਦੇਣਾ ਵਾ, ਉਹਨੇ ਏਦਾਂ ਕਰਨਾ ਓਦਾਂ ਕਰਨਾ। ਜੇ ਤੁਹਾਡੇ ਦਿਲ 'ਚ ਇਹੋ ਜਿਹੀ ਕੋਈ ਗੱਲ ਨਾ ਨਾ ਹੁੰਦੀ ਤੇ ਤੁਸੀਂ ਉਦੋਂ ਮੰਮੀ ਨੂੰ ਕਹਿ ਸਕਦੇ ਸੀ ਵੀ ਚੱਲ ਕੋਈ ਨੀ ਮੰਮੀ, ਕਪੱਤ ਕਾਹਤੋਂ ਪਾਉਣਾ ਵਾ, ਤੇ ਉਹਨੂੰ ਵੀ ਕਹਿ ਦਿੰਦੇ ਤੇ ਉਹ ਵੀ ਨਾਲ ਚੱਲ ਜਾਂਦੀ ਤੇ ਉਹ ਵੀ ਦੋ ਲੈ ਆਊਗੀ।
ਵੇਖ ਦਲਜਿੰਦਰ, ਸੌ ਗੱਲਾਂ ਦੀ ਇੱਕੋ ਗੱਲ ਵਾ, ਜੇ ਤੁਸੀਂ ਦੋਵੇਂ ਜਾਣੀਆਂ ਚੰਗੀਆਂ ਹੋ ਨਾ, ਮੈਨੂੰ ਵਿੱਚ ਆਉਣ ਦੀ ਲੋੜ ਹੀ ਨਹੀਂਗੀ। ਤੁਸੀਂ ਦੋਵੇਂ ਜਾਣੀਆਂ ਜਾਓ ਤੇ ਜਿੱਦਾਂ ਦੇ ਜੀ ਕਰਦੇ ਜਾ ਕੇ ਲੈ ਆਓ, ਨਾਲ ਲਵਲੀ ਨੂੰ ਲੈ ਜਾਓ। ਜਦੋਂ ਤੂੰ ਆਨੀ ਆ ਵੀ ਮੈਂ ਉਹਦੇ ਨਾਲ ਈਰਖਾ ਸ਼ਰੀਕੇ ਕਰਾਂ, ਫਿਰ ਮੈਨੂੰ ਤਾਂ ਵਿੱਚ ਆਉਣਾ ਹੀ ਪੈਂਦਾ ਵਾ।
ਰਹਿਣ ਦੋ ਦੀਦੀ, ਤੁਹਾਨੂੰ ਨਾ ਉਹੋ ਹੀ ਚੰਗੀ ਲੱਗਦੀ ਆ। ਅਸੀਂ ਆਪਣੇ ਘਰ ਨਾ ਚੰਗੀਆਂ ਭਲੀਆਂ ਸੀ ਦੋਵੇਂ ਜਾਣੀਆਂ ਆ, ਤੁਸੀਂ ਆ ਕੇ ਵਿੱਚ ਏਦਾਂ ਕਰਨ ਡੇ ਈ ਓ ਬਸ। ਸਰੀਕੇ ਤੇ ਤੁਸੀਂ ਆ ਕੇ ਪਾਉਣ ਡੇ ਈ ਓ, ਉਹਨੂੰ ਕੁਛ ਕਹਿੰਦੇ ਈ ਓ, ਮੈਨੂੰ ਤੁਸੀਂ ਏਦਾਂ ਕਰਨ ਡੈ ਪੈਂਦੇ ਈ ਓ। ਜਾਂ ਤੇ ਦੋਵਾਂ ਨੂੰ ਇੱਕੋ ਜਿਹੀਆਂ ਰੱਖੋ ਬਸ।
ਨਾ ਤੇ ਉਹਨੂੰ ਮੈਂ ਕੀ ਕਹਿਣ ਡਈ ਆ? ਕੀ ਉਹਨੂੰ ਮੈਂ ਦੇਤਾ ਵਾ ਕੱਪੜੇ? ਉਹਨੇ ਕਿਹਾ ਵਾ ਤੇ ਮੈਂ ਕਿਹਾ ਚੱਲ ਲਿਆ ਦਿੰਦੇ ਆ। ਤੂੰ ਤਾਂ ਨਿੱਕੀ ਨਿੱਕੀ ਗੱਲ ਨੋਟ ਕਰਨ ਬਹਿ ਜਾਂਦੀ ਆ।
ਤੇ ਮੈਂ ਤੇ ਫਿਰ ਨੋਟ ਕਰਨੀ ਆ ਨਾ, ਜਦੋਂ ਹਰ ਗੱਲ ਤੇ ਮੇਰੇ ਨਾਲ ਵਿਤਕਰਾ ਕਰਨਾ ਵਾ ਤੇ ਮੈਂ ਤੇ ਫਿਰ ਨੋਟ ਕਰਨਾ ਹੀ ਆ।
ਮੇਰੀ ਗੱਲ ਸੁਣ ਦਲਜਿੰਦਰ, ਮੇਰੀ ਸੁਣ ਗੱਲ, ਤੂੰ ਕੱਲੀ ਹਾਂ, ਹਰ ਚੀਜ਼ ਤੂੰ ਲੈਂਦੀ ਰਹੀ, ਦੋਰੀਆਂ ਦੋਰੀਆਂ ਤੇਰੀਆਂ ਤੇਰੀਆਂ ਚੀਜ਼ਾਂ ਤੂੰ ਲੈਂਦੀ ਰਹੀ, ਮੰਮੀ ਨੇ ਕਦੀ ਤੈਨੂੰ ਨਹੀਂ ਕਿਹਾ ਤੇ ਮੈਂ ਵੀ ਆਉਂਦੀ ਰਹੀ ਹਾਂ, ਮੈਂ ਤੈਨੂੰ ਕਦੀ ਕਿਹਾ ਸੀਗਾ? ਹੁਣ ਜਦੋਂ ਤੂੰ ਉਹਨੂੰ ਵਿਚਾਰੀ ਨੂੰ ਟਿਕਣ ਨਹੀਂ ਦਿੰਦੀ, ਉਹ ਨਿਆਣੀ ਆ ਜੀ, ਤੇ ਜੇ ਚੀਜ਼ ਦੀ ਲੋੜ ਵਾ ਤਾਂ ਲਿਆ ਕੇ ਦੇਣੀ ਨੀ ਗੀ। ਤੂੰ ਹੁਣ ਕਿਉਂ ਏਦਾਂ ਕਰਦੀ ਆ?
ਬੱਲੇ ਬੱਲੇ, ਰਹਿਣ ਦੋ ਦੀਦੀ, ਉਹਨੇ ਨਿਆਣੀ ਰਹਿਣਾ ਵਾ ਗਾੜੀ ਗਾੜੀ ਅਜੇ। ਹੱਦ ਹੋ ਗਈ ਆ ਤੁਹਾਡੇ ਵਾਲੀ ਵੀ ਓਦਾਂ। ਤੇ ਬਾਕੀ ਇਹ ਗੱਲ ਵਾ ਵੀ ਜੇ ਉਹਦੇ ਕੱਪੜੇ ਲਿਆਉਣੇ ਆ ਨਾ ਤੇ ਮੈਂ ਵੀ ਨਾਲ ਹੀ ਜਾਣਾ ਤੇ ਮੈਂ ਆਪਣੇ ਵੀ ਲੈ ਕੇ ਆਉਣੇ, ਮੇਰੇ ਵੀ ਹੈ ਨੀ ਗੇ।
ਨਹੀਂ, ਜੇ ਅਸੀਂ ਦੋਵੇਂ ਜਾਣੀਆਂ ਚੱਲ ਜਾਂਗੇ ਫੇਰ ਨਾ ਤੇਰੇ ਲਿਆਵਾਂਗੇ, ਲੈ ਕੇ ਆਵਾਂਗੇ ਤੇਰੇ ਵੀ।
ਮੈਨੂੰ ਪਤਾ ਵਾ ਜਿੱਦਾਂ ਦੇ ਤੁਸੀਂ ਲੈ ਕੇ ਆਉਣੇ ਆ, ਇੱਥੋਂ ਹੀ ਈਰਖਾ ਰੱਖਣ ਡੇ ਈ ਓ ਤੇ ਉੱਥੇ ਜਾ ਕੇ ਕਿਹੜੀ ਰੱਖਣੀ ਨੀ ਗੀ। ਮੈਂ ਆਪ ਜਾਊਂਗੀ ਨਾ ਤੇ ਆਪਣੀ ਪਸੰਦ ਦੇ ਲਿਆਉਂਗੀ।
ਦਲਜਿੰਦਰ, ਹਾਂ ਗੱਲਾਂ ਨਾ ਕਰਿਆ ਕਰ। ਘਰ ਦਾ ਕੰਮ ਕਿੰਨੇ ਕਰਨਾ ਵਾ? ਕੋਈ ਭੈਣ ਭਰਾ ਹੀ ਆ ਜਾਂਦਾ ਵਾ। ਮਾਤਾ ਦਾ ਤਾਂ ਗੋਡਾ ਪੀੜ ਹੋਣ ਡਿਆ ਵਾ, ਉੱਠ ਕੇ ਕਿਤੇ ਤੁਰਿਆ ਨਹੀਂ ਜਾਂਦਾ, ਚਾਹ ਪਾਣੀ ਕੌਣ ਬਣਾਊਗਾ? ਤੂੰ ਰਹਿ ਘਰ, ਕੋਈ ਨਹੀਂ ਦੋਵੇਂ ਜਾਣੀਆਂ ਜਾਂਦੇ ਆ ਤੇ ਲੈ ਆਉਂਦੇ ਆ।
ਚੱਲ ਕੋਈ ਨੀ, ਜੇ ਏਦਾਂ ਕਰਨੀ ਆ ਨਾ ਤੇ ਫਿਰ ਤੁਸੀਂ ਰੁਪਿੰਦਰ ਨੂੰ ਵੀ ਘਰੇ ਹੀ ਰਹਿਣ ਦਿਓ। ਓਦਾਂ ਉਹਨੂੰ ਕੰਮ ਬੰਦ ਵਾ, ਸਾਰੇ ਕੰਮ ਉਹਨੂੰ ਹਨਾ ਬੰਦ ਆ, ਤੇ ਫਿਰ ਆਉਣਾ ਜਾਣਾ ਨੀ ਉਹਨੂੰ ਬੰਦ ਹੈਗਾ।
ਤੇਰੀਆਂ ਤੇ ਨਾ ਉਹੋ ਹੀ ਗੱਲਾਂ ਰਹੀਆਂ, ਹਰ ਟਾਈਮ ਤੈਨੂੰ ਇਹ ਹੁੰਦਾ ਵੀ ਲੜਾਈ ਕਰਦੀ ਰਵਾਂ। ਮੇਰਾ ਤੇ ਅੱਗੇ ਰਹਿਣ ਨੂੰ ਜੀ ਨਹੀਂ ਕਰਨ ਡਿਆ ਵੀ ਚਲ ਜਾ ਪਿੰਡ ਨੂੰ। ਮੰਮੀ ਕਹੀ ਜਾਣ ਡਈ ਆ ਵੀ ਜਿਹੜੀ ਚੀਜ਼ ਦੀ ਲੋੜ ਆ ਉਹਨੂੰ ਲੈ ਕੇ ਤੇ ਦੇ ਜਾ। ਮੈਂ ਫਸ ਗਈ ਆ ਵਿੱਚ, ਜੇ ਹੁਣ ਮਾਂ ਦੀ ਨਾ ਮੰਨਾਂ ਤਾਂ ਵੀ ਬੁਰੀ, ਤੇ ਜੇ ਤੇਰੀ ਨਾ ਮੰਨਾਂ ਤੇ ਤਾਂ ਵੀ ਬੁਰੀ।
ਜੇ ਤੁਸੀਂ ਚੰਗੇ ਹੁੰਦੇ ਨਾ ਦੀਦੀ, ਤੁਸੀਂ ਰੁਪਿੰਦਰ ਨੂੰ ਇਹ ਗੱਲ ਕਹਿੰਦੇ ਵੀ ਰੁਪਿੰਦਰ ਤੂੰ ਰਹਿ ਘਰ, ਤੇਰਾ ਆਉਣਾ ਜਾਣਾ ਵੀ ਬੰਦ ਵਾ, ਤੇ ਚੱਲ ਮੈਂ ਦਲਜਿੰਦਰ ਨੂੰ ਨਾਲ ਲੈ ਕੇ ਤੇ ਜਾਨੀ ਆ। ਫੇਰ ਤੁਸੀਂ ਕਹਿੰਦੇ ਵੀ ਇਹ ਰੌਲਾ ਪਾਉਂਦੀ ਆ। ਈਰਖਾ ਤਾਂ ਤੁਸੀਂ ਰੱਖਦੇ ਹੀ ਹੋ ਦਿਲ ਦੇ ਵਿੱਚ।
ਨਹੀਂ, ਮੈਂ ਕੋਈ ਈਰਖਾ ਨਹੀਂ ਰੱਖਦੀ, ਮੈਨੂੰ ਤੇ ਇਹ ਆ ਵੀ ਉਹਨੇ ਪਾਉਣੇ ਆ, ਜਿੱਦਾਂ ਦੇ ਲੈਣੇ ਲੱਲੂਗੀ। ਕੱਲ ਨੂੰ ਕਹੂਗੀ ਦੀਦੀ ਇਦਾਂ ਦੇ ਨਹੀਂ ਮੈਂ ਪਾਉਣੇ ਤੇ ਤੂੰ ਇਦਾਂ ਦੇ ਲੈ ਆਈ ਆ, ਫੇਰ ਦੋਹਰੇ ਵਟਾਉਣ ਜਾਵਾਂਗੇ।
ਤੇ ਤੁਸੀਂ ਮੈਨੂੰ ਮਾੜੀ ਕਹਿੰਦੇ ਜੇ, ਰੁਪਿੰਦਰ ਵੀ ਤੁਹਾਡੇ ਵੱਲ ਜੂ ਗਈ ਸੀ ਵੀ ਮੇਰੇ ਕੱਪੜੇ ਲਿਆ ਦੋ, ਤੇ ਮੈਨੂੰ ਕਹਿੰਦੀ ਹਾਂ ਵੀ ਦੀਦੀ ਮੇਰੇ ਸੂਟ ਹੈ ਨੀਗੇ ਤੇ ਮੈਨੂੰ ਲਿਆ ਦੋ, ਤੇ ਜੇ ਮੈਂ ਨਾ ਜਾਂਦੀ ਤੇ ਫੇਰ ਤੇ ਤੁਸੀਂ ਰੌਲਾ ਪਾਉਂਦੇ ਵੀ ਚੰਗੇ ਲੱਗਦੇ ਸੀ।
ਤੇ ਜੇ ਦਲਜਿੰਦਰ ਉਹਨੇ ਮੈਨੂੰ ਕਹਿ ਤਾ ਤਾਂ ਆਖਰ ਕਿੱਧਰ ਦੀ ਆ ਗਈ ਆ?
ਤੁਸੀਂ ਆਪੇ ਤੇ ਕਹਿਣ ਡੇ ਵੀ ਦੋਵੇਂ ਜਣੀਆਂ ਰਲ ਮਿਲ ਕੇ ਲਿਆ ਕਰੋ, ਤੇ ਰਲ ਮਿਲ ਕੇ ਮੈਂ ਕੀ ਰਵਾਂ? ਜਦੋਂ ਗੱਲ ਤੇ ਉਹਨੇ ਜਾਂ ਤੁਹਾਨੂੰ ਦੱਸਣੀ ਆ ਜਾਂ ਮੰਮੀ ਨੂੰ ਦੱਸਣੀ ਆ, ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਕਰਨੀ।
ਗੱਲ ਉਹਨੂੰ ਮੈਂ ਥੋੜਾ ਕਿਹਾ ਵੀ ਤੇਰੇ ਨਾਲ ਨਾ ਕਰੇ, ਹੁਣ ਮੈਨੂੰ ਕੀ ਪਤਾ ਤੁਹਾਡੇ ਦੋਵਾਂ ਜਾਣੀਆਂ ਵਿੱਚ ਕੀ ਗੱਲਬਾਤ ਹੁੰਦੀ ਆ।
ਤੇ ਜੇ ਦੀਦੀ ਤੁਸੀਂ ਸਿਆਣੇ ਹੋ, ਤੁਸੀਂ ਉਹਨੂੰ ਗਾੜੀਆਂ ਮੱਤ ਦੇ ਸਕਦੇ ਵੀ ਰੁਪਿੰਦਰ ਜਿਹੜੇ ਤੂੰ ਮੈਨੂੰ ਕਹਿਣ ਡਈ, ਤੂੰ ਦਲਜਿੰਦਰ ਨੂੰ ਕਹਿ ਜਾ ਕੇ। ਜੇ ਮੈਂ ਨਾ ਜਾਂਦੀ ਤੇ ਫੇਰ ਤੁਹਾਨੂੰ ਕਹਿੰਦੀ ਵੀ ਉਹ ਮੇਰੇ ਆਖੇ ਨਹੀਂ ਲੱਗੀ।
ਇਹਦਾ ਮਤਲਬ ਇਹ ਆ ਵੀ ਮੈਂ ਹੀ ਗਲਤ ਵਾਂ, ਤੁਸੀਂ ਸਾਰੇ ਜਾਣੇ ਠੀਕ ਜੇ, ਮੈਂ ਨਾ ਆਵਾਂ ਤੇ ਫੇਰ ਖੁਸ਼ ਜੇ ਤੁਸੀਂ।
ਉਹ ਰਹਿਣ ਦੋ ਦੀਦੀ, ਤੁਸੀਂ ਕਿੱਥੇ ਗਲਤ ਜੇ, ਨਾ ਤੁਸੀਂ ਗਲਤ, ਨਾ ਮੰਮੀ ਗਲਤ, ਨਾ ਰੁਪਿੰਦਰ ਗਲਤ, ਗਲਤ ਦੇ ਵਿੱਚ ਇੱਕ ਮੈਂ ਹੀ ਆ ਬਸ।
ਇੱਕ ਤੈਨੂੰ ਮੈਂ ਗੱਲ ਦੱਸਾਂ, ਜਿੱਦਾਂ ਦਾ ਤੂੰ ਸੁਣ ਲਿਆ ਵਾ ਨਾ ਵੀ ਉਹਨਾਂ ਦੇ ਟਾਈਮ ਆ, ਤੂੰ ਉਦਾਂ ਦੀ ਸੜ ਕੇ ਕੋਲਾ ਹੀ ਹੋ ਗਈ ਆ, ਪਤਾ ਨਹੀਂ ਵੀ ਕੀ ਤੈਨੂੰ ਹੋ ਗਿਆ ਵਾ।
ਉਹ ਮੈਂ ਨੀ ਗੀ ਸੜੀ ਹੈਗੀ, ਇਹ ਤੁਹਾਡੇ ਦਿਲ ਦਾ ਵਹਿਮ ਵਾ ਬਸ। ਮੈਨੂੰ ਤੇ ਇਹ ਆ ਵੀ ਜਿੱਦਾਂ ਉਹ ਤੁਹਾਡੇ ਨਾਲ ਰਹਿੰਦੀ ਹੈ ਨਾ, ਉਦਾਂ ਮੇਰੇ ਨਾਲ ਰਿਹਾ ਕਰੇ।
ਤੇ ਤੂੰ ਹੀ ਉਹਨੂੰ ਸਮਝਾ ਦਿੰਦੀ, ਤੈਨੂੰ ਹੀਰੇ ਵਰਗਾ ਪੁੱਤ ਰੱਬ ਨੇ ਦਿੱਤਾ ਵਾ, ਤੈਨੂੰ ਤਾਂ ਸਗੋਂ ਖੁਸ਼ ਹੋਣਾ ਚਾਹੀਦਾ ਵਾ। ਚੱਲ ਉਹਨਾਂ ਦੀ ਵੀ ਮਹਾਰਾਜ ਨੇ ਸੁਣੀ ਆ, ਤੂੰ ਉਦੋਂ ਦਾ ਸੜੂ ਪੁੱਜੂ ਕਰੀ ਜਾਣ ਡਈ ਆ। ਪਹਿਲਾਂ ਤਾਂ ਮੈਨੂੰ ਪਤਾ ਨਹੀਂ, ਜਿੱਦਾਂ ਦੀ ਮੈਂ ਆਈ ਆ ਨਾ ਉਦੋਂ ਦਾ ਤੇ ਮੈਂ ਇਹੋ ਹੀ ਰੋਹ ਢੰਗ ਤੇਰਾ ਵੇਂਦੀ ਆ।
ਉਹ ਪਹਿਲਾਂ ਨਹੀਂ ਸੀ ਮੈਂ ਏਦਾਂ ਦੀ ਆ, ਤੁਸੀਂ ਆ ਕੇ ਏਦਾਂ ਦੇ ਕਰ ਦਿੱਤਾ ਵਾ। ਚੱਲ ਕੋਈ ਨੀ, ਲਿਆ ਕੇ ਦੇਣੇ ਹੋਣਗੇ ਤਾਂ ਵੀ ਠੀਕ, ਨਹੀਂ ਤੇ ਮੈਂ ਆਪੇ ਲੈ ਆਉਂਗੀ ਜਾ ਕੇ, ਮੈਂ ਤੁਹਾਡੇ ਤੇ ਨਹੀਂ ਆਈ।
ਆਹੋ, ਉਹ ਤਾਂ ਮੈਨੂੰ ਪਤਾ ਵਾ, ਤੈਨੂੰ ਬਥੇਰੇ ਖਰੀਦਣੇ ਆਉਂਦੇ ਆ, ਸਕੂਟਰੀ ਫੜ ਕੇ ਚੱਲ ਜਾਂਦੀ ਹੁੰਦੀ ਆ ਕੱਲੀ। ਉਹਦਾ ਤਾਂ ਤੈਨੂੰ ਮੇਰਾ ਚੇਤਾ ਨਾ ਆਇਆ ਵੀ ਦੀਦੀ ਚੱਲ ਮੇਰੇ ਨਾਲ, ਹੁਣ ਤੈਨੂੰ ਚੇਤਾ ਆ ਗਿਆ ਵਾ ਵੀ ਮੈਨੂੰ ਵੀ ਕਹਿੰਦੇ ਤੇ ਦੋਵੇਂ ਜਾਣੀਆਂ ਚੱਲ ਜਾਂਦੀਆਂ। ਉਦੋਂ ਖਸਮ ਪਾਉਂਦਾ ਸੀ ਪੈਸੇ, ਤੂੰ ਪਰਸ 'ਚ ਪਾਉਣੇ, ਚੱਲ ਗੁਰਦਾਸਪੁਰ। ਉਦੋਂ ਨਾ ਸੱਸ ਨੂੰ ਪੁੱਛਣਾ ਤੇ ਨਾ ਮੈਨੂੰ ਪੁੱਛਣਾ। ਹੁਣ ਕਿਉਂ ਮਿਰਚਾਂ ਲੱਗਣ ਡਈਆਂ ਵਾ ਜੇ ਉਹਨੇ ਲਿਆਉਣੇ ਆ ਤੇ? ਪਾਉਂਦੀ ਰਹਿ ਰੌਲਾ, ਤੇਰਾ ਤੇ ਰੋਜ਼ ਦਾ ਹੀ ਕੰਮ ਇਹੋ ਹੀ ਆ।
ਕਿੱਦਾਂ ਗਾੜੀਆਂ ਖਾਣ ਪੈਂਦੀ ਏ। ਪਹਿਲਾਂ ਗਲਤੀ ਵੀ ਉਹਦੀ ਏ ਵੀ ਤੂੰ ਜੇ ਜਾਣਾ ਵੱਲ ਕੱਪੜੇ ਲੈਣੇ ਤੇ ਤੂੰ ਮੈਨੂੰ ਕਹਿ। ਉਹ ਤੇ ਅੱਗੇ ਚਾਹੁੰਦੀ ਆ ਵੀ ਅਸੀਂ ਵੱਖੋ ਵੱਖ ਹੀ ਰਹੀਏ ਬਸ, ਹਰ ਗੱਲ ਤੇ ਉਹਦੀ ਪ੍ਰਧਾਨਗੀ, ਹਰ ਗੱਲ ਤੇ ਉਹਦੀ ਪ੍ਰਧਾਨਗੀ। ਪਤਾ ਨਹੀਂ ਅਜੇ ਕਿੰਨੇ ਕੁ ਦਿਨ ਰਹਿਣਾ ਵਾ ਇਹਨੇ। ਸਾਡੇ ਘਰ ਜਿੱਦਣ ਦੀ ਆਈ ਆ ਨਾ, ਇਹਨੇ ਤੇ ਕਲੇਸ਼ ਹੀ ਪਾਤਾ ਵਾ। ਕੁਛ ਨੀ ਹਾਲ ਕਿਤੇ ਇਹਦਾ ਵੀ, ਨਾ ਜਾਂਦੀ ਆ ਤੇ ਨਾ ਹੋਰ ਕਿਤੇ।
ਦੀਦੀ ਮੇਰੀ ਗੱਲ ਸੁਣੋ, ਕਿਉਂ ਤੁਸੀਂ ਲੜਾਈ ਕਰਨ ਦੇ ਆ? ਚੱਲ ਮੈਂ ਨਹੀਂ ਲਿਆਉਂਦੀ ਕੱਪੜੇ ਜਾ ਕੇ, ਹੋਰ ਦੱਸੋ ਕੀ ਕਰਾਂ?
ਰੁਪਿੰਦਰ, ਗੱਲ ਕੱਪੜੇ ਲਿਆਉਣ ਦੀ ਨਹੀਂ ਹੈਗੀ, ਗੱਲ ਇਹ ਆ ਮੈਂ ਤੈਨੂੰ ਉਦਣ ਵੀ ਕਿਹਾ ਸੀਗਾ ਵੀ ਉਹਨੇ ਨੀਗਾ ਤੇਰਾ ਸਾਥ ਦੇਣਾ, ਮੈਂ ਹੀ ਦੇਣਾ ਕੰਮ ਤੇਰੇ, ਮੈਂ ਹੀ ਆਉਣਾ ਵਾ।
ਦੀਦੀ ਉਹ ਤੇ ਚੱਲ ਕੋਈ ਗੱਲ ਨੀ, ਸਾਥ ਤੁਸੀਂ ਦੇਣਾ ਵਾ, ਮੈਂ ਤੇ ਓਦਾਂ ਉਹਨਾਂ ਨੂੰ ਆਖਿਆ ਸੀ ਵੀ ਚੱਲ ਜੇ ਤੁਸੀਂ ਵਿਹਲੇ ਆ ਤੇ ਨਾਲ ਚੱਲ ਜਾਓ।
ਤੇ ਤੂੰ ਉਹਨੂੰ ਜੋ ਕਿਹਾ ਸੀ ਤੇ ਤੂੰ ਮੈਨੂੰ ਕਹਿੰਦੀ ਵੀ ਦੀਦੀ ਮੇਰੇ ਕੱਪੜੇ ਟਾਈਟ ਹੋ ਗਏ ਆ ਤੇ ਮੈਨੂੰ ਕੱਪੜੇ ਲਿਆ ਦੋ, ਤੇ ਮੈਂ ਤੈਨੂੰ ਨਾ ਲਿਆ ਕੇ ਦਿੰਦੀ।
ਚੱਲ ਦੀਦੀ ਐਵੇਂ ਏਦਾਂ ਲੜੀਦਾ ਨਹੀਂ ਹੋਈਦਾ, ਚੱਲ ਹੋਵੋ ਤਿਆਰ ਤੇ ਤੁਸੀਂ ਵੀ ਨਾਲ ਚੱਲ ਜਾਓ, ਇਹਦੇ ਵਿੱਚ ਕਿਹੜੀ ਗੱਲ ਵਾ?
ਮੈਂ ਨਹੀਂ ਜਾਣਾ, ਬਥੇਰੀ ਖਾਤਰ ਕਰ ਦਿੱਤੀ ਆ ਉਹਨੇ ਮੇਰੀ, ਮੈਂ ਤਾਂ ਉਹਨੂੰ ਓਦਾਂ ਹੀ ਨਹੀਂ ਚੰਗੀ ਲੱਗਦੀ ਹੈਗੀ।
ਦੀਦੀ ਚੰਗੇ ਕਿਉਂ ਨਹੀਂ ਲੱਗਦੇ? ਐਵੇਂ ਏਦਾਂ ਦੀ ਆਪਣੇ ਮਨ ਦੇ ਵਿੱਚ ਗੱਲਾਂ ਨਾ ਸੋਚਿਆ ਕਰੋ। ਮੇਰੇ ਵਾਸਤੇ ਤੁਸੀਂ ਵੀ ਓਦਾਂ ਦੇ ਆ ਤੇ ਉਹ ਵੀ ਓਦਾਂ ਦੇ, ਮੇਰੇ ਵਾਸਤੇ ਕੋਈ ਵੀ ਮਾੜਾ ਨੀਗਾ ਹੈਗਾ।
ਤੂੰ ਤੂੰ ਵੀ ਰੁਪਿੰਦਰ ਉਹਦੇ ਮਗਰ ਲੱਗੀ ਆ ਬਸ, ਜਿੱਦਾਂ ਉਹ ਕਹਿੰਦੀ ਹੈ ਨਾ ਓਦਾਂ ਹੀ ਤੂੰ ਕਰੀ ਜਾਨੀ ਆ। ਉਹਨੇ ਤੇ ਅੱਜ ਨਾ ਜਾਊਗੀ ਤੇ ਕੱਲ ਨੂੰ ਆਪਣੇ ਘਰ ਚਲ ਜੂਗੀ, ਤੇ ਰਹਿਣਾ ਤੇ ਅਸੀਂ ਆ ਨਾ ਇਕੱਠੀਆਂ ਨੇ।
ਦੱਸ ਦੀਦੀ ਕੀ ਉਹਦੇ ਮਗਰ ਲੱਗੀ? ਪਤਾ ਨੀ ਤੁਹਾਨੂੰ ਕਾਹਦਾ ਵਹਿਮ ਹੋ ਗਿਆ, ਮੈਂ ਕੋਈ ਉਹਦੇ ਮਗਰ ਨਹੀਂ ਲੱਗੀ, ਕੋਈ ਗੱਲਬਾਤ ਨਹੀਂ ਆ। ਤੁਹਾਨੂੰ ਕਿਉਂ ਏਦਾਂ ਲੱਗਦਾ ਰਹਿੰਦਾ ਵਾ?
ਨਿੱਕੀ ਨਿੱਕੀ ਗੱਲ ਤੇ ਤੂੰ ਉਹਦੇ ਨਾਲ ਕਰਦੀ ਆ, ਮੈਨੂੰ ਕਦੀ ਤੂੰ ਕੁਛ ਕਿਹਾ ਵਾ?
ਚੱਲ ਕੋਈ ਗੱਲ ਨਹੀਂ ਬਾਬਾ, ਅੱਗੇ ਤੋਂ ਮੈਂ ਉਹਨਾਂ ਨਾਲ ਨਹੀਂ ਕਰਦੀ, ਤੁਹਾਡੇ ਨਾਲ ਕਰ ਲਿਆ ਕਰੂੰਗੀ ਪਹਿਲਾਂ।
ਬਾਕੀ ਇਹ ਗੱਲ ਵਾ, ਫੇਰ ਮੈਨੂੰ ਕਹਿੰਦੇ ਆ ਵੀ ਰੌਲਾ ਪਾਉਂਦੀ ਆ, ਹਰ ਗੱਲ ਤੇ ਤੇ ਮੇਰੇ ਨਾਲ ਵਿਤਕਰਾ ਕਰਦੇ ਆ ਇਹ। ਜੇ ਚੱਲ ਤੂੰ ਕਹਿ ਤਾ ਸੀ ਵੀ ਮੇਰੇ ਕੱਪੜੇ ਹੈ ਨੀ ਆ ਮੈਨੂੰ ਲਿਆ ਦੋ, ਮੈਨੂੰ ਓਦਾਂ ਹੀ ਪੁੱਛ ਲੈਂਦੀ ਏ ਵੀ ਦਲਜਿੰਦਰ ਅਸੀਂ ਉਹਦੇ ਕੱਪੜੇ ਲਿਆਉਣੇ ਆ ਤੇ ਤੈਨੂੰ ਤਾਂ ਨਹੀਂ ਚਾਹੀਦਾ ਕੋਈ। ਇਹਨਾਂ ਤੇ ਪੁੱਛ ਹੀ ਸਕਦੀ ਸੀ ਨਾ, ਨਾ ਖੜਦੀ ਮੈਨੂੰ ਨਾਲ, ਨਹੀਂ ਖੜਨਾ ਇਹਨੇ ਤੇ।
ਚੱਲ ਦੀਦੀ ਮੈਂ ਰਹਿਣ ਹੀ ਦਿੰਦੀ ਆ ਕੱਪੜਿਆਂ ਦਾ, ਹੋਰ ਦੱਸੋ।
ਨਹੀਂ ਤੂੰ ਰਹਿਣ ਨਾ ਦੇ, ਲੈ ਕੇ ਆ ਤੂੰ, ਫੇਰ ਉਹਨਾਂ ਨੇ ਮਾਵਾਂ ਧੀਆਂ ਨੇ ਮੇਰੇ ਦੁਆਲੇ ਹੋ ਜਾਣਾ ਵਾ, ਆਖਣਾ ਇਹ ਨੀ ਚੰਗੀ, ਇਹਦਾ ਕਰਕੇ ਉਹਨੇ ਕਿਹਾ ਵਾ ਵੀ ਮੈਂ ਨਹੀਂ ਕੱਪੜੇ ਲਿਆਉਣੇ।
ਉਹ ਨਹੀਂ ਹੁੰਦੀਆਂ ਕਿਤੇ ਵੀ ਦਿਵਾਲੇ, ਤੁਸੀਂ ਐਵੇਂ ਏਦਾਂ ਨਾ ਕਰਿਆ ਕਰੋ, ਐਵੇਂ ਆਪਣੇ ਵਿੱਚ ਸੜਦੇ ਭੁੱਜਦੇ ਰਹਿੰਦੇ, ਏਦਾਂ ਕੋਈ ਫਾਇਦਾ ਹੈਗਾ ਆ?
ਆਹ
ਇੱਕੋ ਘਰ ਤੇ ਅਸੀਂ ਰਹਿਣਾ ਵਾ, ਜਾਂ ਤਾਂ ਹੋਏ ਵੀ ਅਸੀਂ ਵੱਖੋ ਵੱਖ ਵਾ, ਚਾਹੇ ਕਿੱਦਾਂ ਆ।
ਖਰਚਾ ਸਾਡੇ ਘਰੋਂ ਲੱਗਣ ਡਿਆ ਵਾ, ਸਾਡੇ ਘਰੋਂ ਲੱਗਣਾ ਵਾ, ਪ੍ਰਧਾਨਗੀ ਆ ਕੇ ਇਹ ਕਰਨ ਡਈ।
ਚੱਲ ਕੋਈ ਗੱਲ ਨੀ ਦੀਦੀ, ਗੁੱਸਾ ਨੀ ਕਰੀਦਾ ਹੋਈਦਾ, ਚੱਲ ਹੋਵੋ ਤਾਂ ਤਿਆਰ ਤੇ ਚੱਲ ਜਾਂਦੇ ਆ ਸ਼ਹਿਰ, ਤੁਸੀਂ ਵੀ ਚਲੋ ਨਾਲ।
ਨਹੀਂ ਤੂੰ ਲੈ ਆ ਜਾ ਕੇ ਕੱਪੜੇ, ਕੋਈ ਨੀ ਮੈਂ ਲੈ ਆਉਂਗੀ ਮੁੜ ਕੇ ਫੇਰ ਕਿਸੇ ਦਿਨ ਜਾ ਕੇ, ਮੈਂ ਸਕੂਟਰੀ ਤੇ ਚੱਲ ਜੂੰਗੀ।
ਐਵੇਂ ਗੁੱਸਾ ਨੀ ਕਰੀਦਾ ਹੋਈਦਾ, ਉੱਠੋ ਤਾਂ, ਉੱਠ ਕੇ ਤੇ ਹੋਵੋ ਤਿਆਰ।
ਨਹੀਂ ਮੈਂ ਨੀ ਜਾਣਾ ਉਹਦੇ ਨਾਲ, ਜਾ ਤੂੰ ਲੈ ਆ ਜਾ ਕੇ, ਫੇਰ ਉਹਨੇ ਆ ਜਾਣਾ, ਫੇਰ ਆ ਕੇ ਤੇ ਬੋਲਣ ਡਿਆ ਪੈਣਾ, ਬੋਲਣ ਦਾ ਤੇ ਅੱਗੇ ਨੀ ਉਹਨੂੰ ਪਤਾ ਹੈਗਾ ਵੀ ਕਿੱਦਾਂ ਬੋਲਣਾ। ਆਈ ਆ ਹੁਣ ਇਹ ਵੀ ਉੱਤੋਂ ਦੀ, ਏਦਾਂ ਇਹਨੂੰ ਆਉਣ ਦਾ ਮੇਰੇ ਲਾਗੇ ਚੇਤਾ ਆ ਜਾਂਦਾ ਵਾ ਵੀ ਹਾਂ ਦੀਦੀ ਚਲੋ ਤੁਸੀਂ ਵੀ ਕੋਈ ਨੀ ਦੀਦੀ ਕਪੱਤ ਨਾ ਕਰੋ, ਕਪੱਤ ਤੇ ਸਾਰੇ ਤੂੰ ਪਾਉਣੀ ਆਂ। ਜੇ ਤੂੰ ਸਿੱਧੀ ਮੇਰੇ ਨਾਲ ਗੱਲ ਕਰ ਲਿਆ ਕਰੇ, ਉਹਨਾਂ ਨਾ ਕਰਿਆ ਕਰੇ, ਆਪੇ ਕਪੱਤ ਨਾ ਪਵੇ। ਇਹ ਕਿਹੜੀ ਘੱਟ ਵਾ, ਇਹ ਉਹਦੇ ਤੋਂ ਵੱਧ ਵਾ।
ਤੂੰ ਕੱਲ ਮੂੰਹ ਜਿਹਾ ਸੁੱਟ ਕੇ ਬੈਠੀ ਆ,
ਮੂੰਹ ਮਾਂ ਕੀ ਸੁੱਟਣਾ ਵਾ, ਬਸ ਏਦਾਂ ਹੀ ਗੇ।
ਕਿਉਂ ਕੀ ਹੋਇਆ ਵਾ?
ਬਸ ਇਹੋ ਘਰ ਦੀਆਂ ਹੀ ਗੱਲਾਂ ਬਾਤਾਂ ਗੇ, ਕਦੀ ਕੁਛ ਤੇ ਕਦੀ ਕੁਛ।
ਫੇਰ ਹੋ ਗਿਆ ਹੁਣ ਘਰ ਚ ਕੁਛ?
ਹੋਣਾ ਕੀ ਆ, ਮੈਂ ਦੀਦੀ ਨੂੰ ਆਖਣ ਦੀ ਸੀ ਵੀ ਚੱਲ ਦੀਦੀ ਜਾ ਕੇ ਤੇ ਕੱਪੜੇ ਲੈ ਆਉਂਦੇ ਆ ਤੇ ਇੱਕ ਦੋ ਸੂਟ ਬਣਾ ਲਿਆਉਂਦੇ ਆ।
ਹਾਂ। ਆਹੋ। ਹੂੰ।
ਤੇ ਮੈਂ ਤਾਂ ਹਲੇ ਇੰਨੀ ਗੱਲ ਹੀ ਆਖੀ ਤੇ ਦੀਦੀ ਮੁੜ ਕੇ ਚੱਲ ਗਏ ਚੱਲ ਮੰਮੀ ਨੂੰ ਪੁੱਛਣ। ਤੇ ਮੰਮੀ ਵੀ ਕਹਿੰਦੇ ਵੀ ਚੱਲ ਕੋਈ ਗੱਲ ਨੀ, ਤੁਸੀਂ ਚੱਲ ਜਾਓ, ਹੋਵੋ ਤਿਆਰ, ਤੁਹਾਨੂੰ ਹੀ ਦੇ ਉਡੀਕਣ ਤੇ ਵੀ ਆਉਂਦੇ ਆ ਤੇ ਫਿਰ ਜਾਂਦੇ ਆ।
ਆਹੋ। ਆਹੋ। ਆਹੋ।
ਤੇ ਉਹ ਮੁੜ ਕੇ ਦੂਜੀ ਭੈਣ ਨੇ ਕਿਤੇ ਸੁਣ ਲਿਆ ਵੀ ਚੱਲੀਆਂ ਵਾਂ ਕੱਪੜੇ ਲੈਣ ਭਾਬੀ ਨੇ।
ਭਾਬੀ ਨੇ? ਹਾਂ।
ਉਹ ਤੇ ਮੁੜ ਕੇ ਜਿਉਂ ਲੱਗੀ ਆ ਬੋਲਣ, ਕੱਪੜੇ ਲੈਣ ਚੱਲੀਆਂ ਆ, ਉਹ ਆ ਜੇ ਆ, ਮੇਰੇ ਵਾਰੀ ਨੀ ਚੇਤਾ ਆਉਂਦਾ, ਏਦਾਂ ਦੀਆਂ ਗੱਲਾਂ ਡਈ ਸੀ ਕਰਨ। ਤੇ ਮੈਂ ਫਿਰ ਰਹਿਣ ਹੀ ਦਿੱਤਾ ਸੜਦੀ ਬਲੀ ਨੇ, ਮੈਂ ਕਿਹਾ ਅਸੀਂ ਜਾਣਾ ਹੀ ਨੀ ਗਾ ਲੈਣ ਕੱਪੜੇ।
ਉਹ ਚੱਲ ਕੋਈ ਗੱਲ ਨਹੀਂ, ਜ਼ਰੂਰ ਕਪੱਤ ਪਾਉਣਾ ਵਾ ਘਰ 'ਚ।
ਨਾ
ਉਹ ਦੀਦੀ ਹੋਣੀ ਬਾਹਰ ਬੈਠੀਆਂ ਵਾ।
ਚਾ ਕੋਈ ਨੀ, ਵੇਖਾਂਗੀ ਜਦੋਂ ਕਿਤੇ ਪਿੰਡ ਜਾਣਾ ਵਾ ਨਾ, ਤੇ ਕੋਈ ਗੱਲ ਨੀ, ਉਹਨਾਂ ਨੂੰ ਆਖੂੰਗੀ ਭਾਬੀ ਹੁਣਾਂ ਨੂੰ ਤੇ ਆਪੇ ਉਹਨਾਂ ਨੂੰ ਨਾਲ ਲੈ ਜਾਊਂਗੀ ਨਾਲ, ਤੇ ਉੱਥੋਂ ਲੈ ਆਵਾਂਗੀ ਇੱਕ ਦੋ ਸੂਟ ਜਿਹੜਾ ਲੈਣਾ।
ਉਹ ਮੈਂ ਕਿਹਾ ਬਾਹਰ ਬੈਠੀਆਂ, ਉਹਨਾਂ ਨੂੰ ਫਿਰ ਕਹਿ ਦੇ ਆਪੇ ਚੱਲ ਜਾਂਦੀਆਂ।
ਕੀ ਮੈਂ ਉਹਨਾਂ ਨੂੰ ਜਾ ਕੇ ਹੁਣ ਦੱਸ ਕਵਾਂ, ਉਹ ਵਿਚਾਰੀਆਂ ਪਹਿਲਾਂ ਤਿਆਰ ਹੋ ਗਈਆਂ ਵਾ ਤੇ ਹੁਣ ਉਹਨਾਂ ਆਖਣਾ ਵਾ ਵੀ
ਉਹ ਚੱਲ ਕਹਿ ਦੇ ਹਾਂ ਜ਼ਰੂਰ ਕਪੱਤ ਪਾਉਣਾ ਵਾ ਘਰ 'ਚ, ਕੁੜੀ ਨੂੰ ਤਾਂ ਪਤਾ ਹੀ ਹੈ ਕਿੱਦਾਂ ਦੀ ਹੈ।
ਕਪੱਤ ਦੱਸ ਮੈਂ ਪਾਇਆ ਵਾ, ਉਹ ਤਾਂ ਪਤਾ ਨੀ ਵੀ ਉਹਨੂੰ ਕੀ ਹੁੰਦਾ ਵਾ। ਕੋਈ ਕੰਮ ਕਰਨਾ ਹੁੰਦਾ, ਕਿਤੇ ਜਾਣਾ ਹੁੰਦਾ, ਕਿਤੇ ਆਉਣਾ ਹੁੰਦਾ ਵਾ, ਉਹਨੂੰ ਤੇ ਬਸ ਨਾ ਸਾੜਾ ਹੀ ਪੈ ਜਾਂਦਾ ਵਾ ਵੀ ਇਹ ਚੱਲੇ ਕਿਉਂ ਆ।
ਉਹ ਸਾੜਾ ਨੂੰ ਤਾਂ ਪੈਂਦਾ ਵਾ। ਓਏ ਉਦੋਂ ਰੁਪਿੰਦਰ ਹੈਗੀ ਸੀ ਇਕੱਲੀ ਉਹ, ਤੇ ਉਦੋਂ ਮਨ ਆਈਆਂ ਕਰਦੀ ਸੀ, ਤੇ ਹੁਣ ਤੈਨੂੰ ਸਾਵੀਂ ਚੀਜ਼ ਮਿਲਦੀ ਆ ਤੇ ਤਾਂ ਕਰਕੇ ਚਿੜਦੀ ਆ।
ਦੱਸ ਇਹਦੇ ਵਿੱਚ ਹੁਣ ਕਿਹੜੀ ਗੱਲ, ਹੁਣ ਮੈਂ ਵੀ ਤੇ ਅਕਸਰ ਵਿਆਹ ਕੇ ਆਈ ਆ, ਮੈਂ ਵੀ ਹੁਣ ਇੱਥੋਂ ਹੀ ਚੀਜ਼ਾਂ ਵਰਤਣੀਆਂ, ਇੱਥੋਂ ਹੀ ਲੈਣੀਆਂ ਆ। ਮੈਂ ਹੋਰ ਦੱਸੋ ਹੁਣ ਬਾਹਰ ਕਿਤੇ ਜਾਵਾਂ, ਕਿਤੇ ਕਿਸੇ ਨੂੰ ਕਵਾਂ ਜਾ ਕੇ ਕਿ ਮੈਨੂੰ ਚੀਜ਼ ਲਿਆ ਕੇ ਦਿਓ?
ਉਹ ਚੱਲ ਕੋਈ ਗੱਲ ਨਹੀਂ, ਆਪੇ ਸੁਭਾਅ ਬਦਲ ਜਾਣਾ ਹੌਲੀ ਹੌਲੀ, ਕਿੰਨਾ ਕੁ ਚਿਰ ਕਰੂਗੀ।
ਪਰ ਏਦਾਂ ਨੀ ਨਾ ਚੰਗੇ ਲੱਗੀਦਾ ਹੈਗਾ, ਰੋਜ਼ ਦਿਹਾੜੀ ਐਵੇਂ ਕਰਦੀ ਰਹਿੰਦੀ ਆ।
ਉਹ ਮੈਨੂੰ ਇਹ ਆ ਵੀ ਮੁੰਡਾ ਬਾਹਰ ਵਾ, ਹੈਂ, ਫੇਰ ਕੋਈ ਨਾ ਕੋਈ ਗੱਲ ਉਹਦੇ ਤੱਕ ਪਹੁੰਚੀ ਤੇ ਫੇਰ ਕੰਮ ਵਧੂਗਾ।
ਚਲੋ ਕੋਈ ਨੀ, ਮੈਂ ਕਹਿੰਦੀ ਆ ਫਿਰ ਉਹਨਾਂ ਨੂੰ
ਆਹ ਉਹਨਾਂ ਨੂੰ ਕਹਿ ਦੇ ਜਾ ਕੇ ਬਾਹਰ ਬੈਠੀਆਂ ਨੂੰ, ਕਿ ਤੁਸੀਂ ਹੋਵੋ ਤੇ ਮੈਂ ਨਹੀਂ ਗਾ ਜਾਣਾ।
ਕਹਿ ਦਿੰਦੀ। ਹੁਣ ਜਵਾਬ ਹੀ ਦੇਣਾ ਪੈਣਾ ਵਾ, ਹੋਰ ਹੁਣ ਦੱਸ ਕੀ ਕਰਾਂ। ਇਹਨੇ ਤੇ ਜਦੋਂ ਕਿਤੇ ਜਾਣਾ ਹੁੰਦਾ ਵਾ ਨਾ, ਸੱਚੀ ਉਦੋਂ ਹੀ ਮੂਡ ਇਹਨੇ ਖਰਾਬ ਕਰ ਦੇਣਾ ਹੁੰਦਾ ਵਾ, ਕੀ ਕਿਤੇ ਜਾਣਾ ਤੇ ਕੀ ਕਿਤੇ ਆਉਣਾ ਹੁੰਦਾ ਆ ਵੀ।
ਮੰਮੀ ਦਵਾਈ ਦਵਾਈ ਖਾਧੀ ਆ?
ਦਵਾਈ ਤੇ ਮੈਂ ਖਾ ਲਈ ਆ, ਰੋਟੀ ਵੀ ਖਾ ਲਈ ਆ ਤੇ ਹੋ ਗਈ ਤਿਆਰ।
ਹਾਂ। ਆਹ ਕਹਿਣ ਤੇ ਡਈ ਸੀ ਵੀ ਲਵਲੀ ਆਉਂਦਾ ਵਾ ਤੇ ਕੋਈ ਨੀ ਪੁੱਛ ਕੇ ਹੋ ਜਾਨੀ ਤਿਆਰ, ਤੇ ਹੋ ਗਈ ਰੁਪਿੰਦਰ ਤਿਆਰ?
ਦੀਦੀ ਤਿਆਰ ਤਿਉਰ ਕੀ ਹੋਣਾ ਵਾ, ਮੇਰਾ ਤਾਂ ਇਰਾਦਾ ਵਾ ਕਿ ਰਹਿਣ ਹੀ ਦਈਏ, ਫਿਰ ਕਿਤੇ ਵੇਖ ਲਾਂਗੇ।
ਹਾਂ।
ਲੈ
ਕਿਉਂ, ਕੀ ਗੱਲ ਹੋਈ ਆ?
ਗੱਲ ਗੁੱਲ ਕੀ ਹੋਣੀ, ਤੁਹਾਨੂੰ ਪਤਾ ਹੀ ਆ ਕਿੱਦਾਂ ਦੀਦੀ ਬੋਲਣ ਦੀ ਆ, ਤੇ ਮੇਰਾ ਫਿਰ ਮਨ ਜਿਹਾ ਬਦਲ ਗਿਆ, ਮੈਂ ਨੀ ਹੁਣ ਨੀ ਗਾ ਜਾਣਾ ਹੈਗਾ।
ਮੇਰੀ ਗੱਲ ਸੁਣ, ਉਹਦੀ ਤਾਂ ਆਦਤ ਵਾ ਬੋਲਣ ਦੀ।
ਹੁਣ ਤੇ ਬੋਲਦੀ ਰਹਿਣਾ ਵਾ ਤੇ ਫਿਰ ਤੂੰ ਏਦਾਂ ਕੁਛ ਵੀ ਨਾ ਲਏਂਗੀ।
ਮੰਮੀ ਹੈ ਤਾਂ ਸਹੀ ਆ, ਪਰ ਕੀ ਕਰੇ ਹੁਣ ਜਦੋਂ ਕਿਤੇ ਜਾਣਾ ਹੁੰਦਾ ਵਾ ਨਾ, ਉਦੋਂ ਹੀ ਏਦਾਂ ਕਰਦੇ ਆ ਉਹ।
ਹੁਣ ਤੇ ਕਰਦੀ ਰਹਿਣਾ ਵਾ, ਉਹਦੀ ਤੇ ਆਦਤ ਪੈ ਗਈ ਉਹਨੂੰ, ਤੇ ਹੁਣ ਕੀ ਕਰਨਾ ਫਿਰ, ਹੁਣ ਜਿਹੜੀ ਚੀਜ਼ ਲਿਆਉਣੀ ਲਿਆਉਣੀ ਆ।
ਨਾ ਕੋਈ ਨੀ, ਮੈਂ ਏਦਾਂ ਕਰੂੰਗੀ, ਜਦੋਂ ਕਿਤੇ ਜਾਊਂਗੀ ਨਾ ਪਿੰਡ, ਉੱਥੋਂ ਕੋਈ ਨੀ ਮੈਂ ਇੱਕ ਦੋ ਸੂਟ ਲੈ ਆਉਂਗੀ ਜਿਹੜਾ ਲਿਆਉਣਾ ਹੋਊਗਾ।
ਹੂੰ।
ਮੇਰੀ ਗੱਲ ਸੁਣ, ਪਿੰਡੋਂ ਸੂਟ ਲਿਆਵੇਂਗੀ ਤਾਂ ਅਗਲੇ ਕੀ ਕਹਿਣਗੇ ਵੀ ਉੱਥੇ ਕੁਛ ਨਹੀਂ ਹੈਗਾ, ਇੱਥੋਂ ਆਣ ਕੇ ਕੁੜੀ ਕੱਪੜੇ ਮੰਗਣ ਡਈ ਆ। ਇਹਦੇ ਵਿੱਚ ਬਹੁ ਸਾਡੀ ਬੇਇੱਜ਼ਤੀ ਆ।
ਆਹੋ।
ਚੱਲ ਕੋਈ ਗੱਲ ਨਹੀਂ ਦੀਦੀ, ਕੀ ਕਰ ਸਕਦੇ ਆ ਫਿਰ ਹੁਣ। ਹੁਣ ਤੁਹਾਡੇ ਸਾਹਮਣੇ ਹੀ ਆ ਕਿੱਦਾਂ ਰਸੋਈ ਵਿੱਚ ਬੋਲਣ ਦੇ, ਮੈਂ ਸਾਰਾ ਕੁਝ ਸੁਣਿਆ ਹੀ ਆ, ਮੈਨੂੰ ਕਿਹੜਾ ਸੁਣਦਾ ਨਹੀਂ ਹੈਗਾ।
ਬੋਲਣ ਤਾਂ ਮੈਨੂੰ ਡਈ ਸੀ ਵੀ ਜਿੱਦਣ ਦੀ ਤੂੰ ਆਈ ਉਦਣ ਦਾ ਪਵਾੜਾ ਪਿਆ ਵਾ, ਅਸੀਂ ਤਾਂ ਦੋਵੇਂ ਜਾਣੀਆਂ ਚੰਗੀਆਂ ਹਾਂ।
ਨਾ।
ਤੇ ਮੈਂ ਕਿਹਾ ਜੇ ਤੂੰ ਹੀ ਚੰਗੀ ਰਹਿੰਦੀ ਤਾਂ ਪਵਾੜੇ ਪੈਣੇ ਨਹੀਂ ਸੀ। ਤੂੰ ਉਹਨੂੰ ਭੈਣ ਬਣਾਉਂਦੀ, ਉਹਦੇ ਨਾਲ ਸਲਾਹ ਕਰਦੀ ਤੇ ਇਕੱਠੀਆਂ ਤੁਰਦੀਆਂ।
ਆਹ ਭੈਣਾਂ ਵਾਂਗੂ, ਬਸ ਬਸ ਭੈਣਾਂ ਭੈਣਾਂ ਬਣ ਕੇ ਰਹੋ ਤੇ ਕੋਈ ਗੱਲ ਹੀ ਨਹੀਂ, ਜੋ ਮਰਜ਼ੀ ਲਿਆਓ ਕਰੋ ਸਲਾਹ ਨਾਲ।
ਆਹੋ, ਮੈਨੂੰ ਨੀ ਪੁੱਛਿਆ, ਮੈਨੂੰ ਨੀ ਪੁੱਛਿਆ। ਮੈਂ ਕਿਹਾ ਤੇਰੇ ਕੋਲ ਤਾਂ ਕੁਛ ਹੋਣਾ ਹੀ ਨਹੀਂਗਾ। ਜਦੋਂ ਕਿਸੇ ਚੀਜ਼ ਦਾ ਨਾਂ ਲੈ ਲਓ ਨਾ, ਤੂੰ ਉਦੋਂ ਹੀ ਤੇਰਾ ਸੜ ਵੱਲ ਜਾਣਾ ਹੁੰਦਾ ਵਾ।
ਅੱਛਾ।
ਚੱਲ ਕੋਈ ਗੱਲ ਨੀ। ਨਹੀਂ ਮੰਮੀ, ਮੈਂ ਹੁਣ ਨੀ ਗਾ ਜਾਣਾ ਹੈਗਾ ਵੀ। ਕੋਈ ਗੱਲ ਨਹੀਂ, ਮੈਂ ਵੇਖਾਂ ਕੰਮ ਕੁਮ ਕਿਹੜਾ ਕਰਨ ਵਾਲਾ ਵਾ, ਫਿਰ ਵੇਖ ਲਾਂਗੇ ਜੇ ਕਿਤੇ ਟਾਈਮ ਲੱਗੂ ਤੇ।
ਉਹ ਕੰਮ ਹੀ ਕਰਦੀ ਰਹੀ ਤੂੰ, ਹੁਣ ਤੇ ਏਦਾਂ ਹੀ ਕਰਦੀ ਰਹਿਣਾ ਤੇ ਤੂੰ ਲਿਆਈ ਨਾ ਜਾ ਕੇ ਲੀੜੇ ਹੈਂ, ਲਿਆ ਕੇ ਤੇ ਗਾਂਹ ਸਵਾ ਕੇ ਗਲ ਪਾ।
ਉਹ ਨਹੀਂ ਮੰਮੀ, ਹੁਣ ਨੀ ਗਾ ਜਾਣਾ ਹੈਗਾ।
ਤੇ ਜੇ ਸੂਟਾਂ ਤੋਂ ਨਾ ਪਾਊਗੀ ਤਾਂ ਹੋਰ ਕਿਸੇ ਗੱਲ ਤੋਂ ਪਾ ਲੂਗੀ।
ਆਹ
ਕਿੰਨਾ ਕੁ ਚਿਰ ਆਹ ਕੰਮ ਜਿਹੜਾ ਵਾ ਬਚ ਬਚ ਕੇ ਰਹੇਂਗੀ ਵੀ ਇਹ ਕੰਮ ਮੈਂ ਕਰਨਾ ਹੀ ਨਹੀਂਗਾ।
ਆ ਫੇਰ ਕੀ ਕਰੇਂਗੀ? ਕਿਸੇ ਨਾ ਕਿਸੇ ਗੱਲ ਦੀ ਤੈਨੂੰ ਪਾਈ ਰੱਖਣੀ ਆ।
ਹਾਂ।
ਤੇ ਫਿਰ ਦੀਦੀ ਕੀ ਕਰਾਂ ਹੁਣ, ਤੁਸੀਂ ਦੱਸੋ, ਆਪ ਜੀ ਖੁਦ ਸਿਆਣੇ ਆ।
ਰੁਪਿੰਦਰ ਉਦੋਂ ਹੀ ਸੜ ਬਲ ਕੇ ਕੋਲੇ ਹੋ ਗਈ ਸੀ। ਜਿਹੜੀ ਵੀ ਚੀਜ਼ ਲੈਂਦੇ ਰਹੇ ਆ ਨਾ, ਇਹ ਤਾਂ ਗੂੰਗੀ ਹੋ ਗਈ ਵੀ ਆਹ ਚੀਜ਼ ਲੱਲੀ ਆ। ਉਹ ਤੇ ਮੈਂ ਤੇ ਮੰਮੀ ਨੇ ਜ਼ੋਰ ਨਾਲ ਸਾਰੇ ਕੰਮ ਕੀਤੇ ਸੀਗੇ। ਜੇ ਅਸੀਂ ਵੀ ਚੁੱਪ ਕੀਤੀਆਂ ਰਹਿੰਦੀਆਂ ਨਾ, ਉਹ ਦੋ ਟੱਲੀਆਂ ਹੀ ਤੇਰੇ ਵਾਸਤੇ ਨੇ ਬਣਾਉਣੀਆਂ ਸੀ, ਜੇ ਇਹਦੇ ਵੱਸ ਦੀ ਗੱਲ ਹੁੰਦੀ ਤੇ। ਉਹ ਜੇਠ ਤੇਰਾ ਤੇ ਚੰਗਾ ਵਾ ਵਿਚਾਰਾ।
ਚੱਲ ਦੀਦੀ, ਹੁਣ ਮੈਨੂੰ ਪਹਿਲਾਂ ਦਾ ਕੀ ਪਤਾ ਆ ਕਿ ਕੀ ਵਿਆਹ ਤੋਂ ਪਹਿਲਾਂ ਹੀ ਕਰਦੇ ਰਹੇ ਆ ਤੇ ਕੀ ਨਹੀਂ ਕਰਦੇ ਰਹੇ। ਮੈਨੂੰ ਤਾਂ ਹੁਣ ਦਾ ਹੀ ਪਤਾ ਵਾ ਨਾ ਜੋ ਮੇਰੇ ਨਾਲ ਬੀਤਣ ਦਿਆ ਵਾ।
ਜੋ ਹੁਣ ਕਰਦੀ ਆ ਨਾ, ਉਹੋ ਹੀ ਪਹਿਲਾਂ ਕਰਦੀ ਸੀ।
ਨਾ।
ਇਹੋ ਕੁਛ ਕਰਦੀ ਰਹੀ ਧੀਏ ਪਹਿਲੋਂ ਵੀ, ਇਹ ਇਹਦੀ ਆਦਤ ਹੀ ਏਦਾਂ ਦੀ ਆ, ਇਹ ਨਹੀਂ ਹਟਦੀ।
ਆ ਮਾਤਾ ਬਿਮਾਰ ਕਿਉਂ ਹੋਈ, ਬੀਪੀ ਕਿਉਂ ਵੱਧਦਾ ਵਾ? ਇਸੇ ਕਰਕੇ ਫਿਕਰਾਂ ਦੇ ਨਾਲ।
ਹੂੰ।
ਹੋਰ ਸਭ ਕੁਝ ਵਧੀਆ ਵਾ, ਪੈਲੀ ਬੰਨਾ ਵਾ, ਉਹ ਬਾਹਰ ਕਮਾਉਣ ਡਿਆ ਵਾ, ਇਹ ਘਰ ਕਮਾਉਣ ਡਿਆ ਵਾ, ਕਿਸੇ ਗੱਲ ਦੀ ਕਮੀ ਨੀ ਗੀ ਹੈਗੀ।
ਆਹੋ ਕਮੀ ਕਾਹਦੀ ਆ, ਪਰ ਹੁਣ ਐਵੇਂ ਜਾਣ ਕੇ ਏਦਾਂ ਕਰਦੇ ਆ। ਮੈਂ ਤੇ ਆਖਿਆ, ਮੈਂ ਕਿਹਾ ਚਲ ਹੋਵੋ ਤਿਆਰ ਤੁਸੀਂ ਵੀ ਤੇ ਨਾਲ ਕੋਈ ਗੱਲ ਨਹੀਂ, ਚੱਲ ਜਾਓ ਤੁਸੀਂ ਵੀ।
ਤੇ ਮੈਂ ਨਾਲ ਜਾ ਕੇ ਕੀ ਕਰਨਾ, ਮੈਂ ਮੰਮੀ ਲਾਗੇ ਰਹਿੰਦੀ ਆ।
ਤੇ
ਤੇ ਜੇ ਆਂਦੀ ਮੈਂ ਜਾਣਾ, ਤੁਸੀਂ ਦੋਵੇਂ ਜਾਣੀਆਂ ਚੱਲ ਜਾਓ।
ਨਹੀਂ, ਇਹ ਮੈਨੂੰ ਪਹਿਲਾਂ ਨੀ ਗਾ ਦੱਸਿਆ, ਮੈਨੂੰ ਪਹਿਲਾਂ ਨਹੀਂ ਦੱਸਿਆ, ਬਸ ਇੱਕੋ ਗੱਲ ਕਰੀ ਜਾਂਦੀ ਏ। ਮੈਂ ਚੱਲ ਮੈਂ ਹੁਣੀ ਤੁਹਾਨੂੰ ਕਹਿ ਨਹੀਂ, ਚੱਲ ਤਿਆਰ ਹੋਵੋ ਤੇ ਕੋਈ ਗੱਲ ਨਹੀਂ, ਚੱਲ ਜਾਂਦੇ ਆ।
ਮੰਮੀ ਏਦਾਂ ਕਰਦੀ ਆ ਮੈਂ ਜਿੱਦਣ ਨਾ,
ਪਹਿਲੋਂ ਦੱਸਣ ਚ ਤੇ ਮਗਰੋਂ ਦੱਸਣ ਚ ਕੀ, ਚਲੋ ਜੇ ਕਹਿ ਤਾ ਕੁੜੀ ਨੇ ਮੈਂ ਘਰ ਰਹਿ ਪੈਂਦੀ, ਤੁਸੀਂ ਦੋਵੇਂ ਜਣੀਆਂ ਲੈ ਆਓ ਦੋਵੇਂ ਭੈਣਾਂ, ਤੇ ਤਾਂ ਵੀ ਨੀ ਗੱਲ ਮੰਨਦੀ।
ਆਹ ਤੁਸੀਂ ਚੱਲ ਜਾਓ। ਏਦਾਂ ਕਰਦੇ ਆ ਵੀ ਮੈਂ ਪਿੰਡ ਜਿੱਦਣ ਜਾਊਂਗੀ ਨਾ, ਸੂਟ ਲੈ ਕੇ ਰੱਖ ਲੂੰਗੀ, ਤੇ ਜਿੱਦਣ ਫੇਰ ਆਊਂਗੀ ਉਦਣ ਮੈਂ ਸੂਟ ਲੈ ਆਊਂਗੀ।
ਹਾਂ। ਅੱਛਾ।
ਹੁਣ ਕਪੱਤ ਜਿਹੜਾ ਵਾ ਨਾ ਚੰਗਾ ਨੀਗਾ ਹੁੰਦਾ, ਰਹਿਣ ਦਿੰਨੇ ਆ ਫਿਰ।
ਹਾਂ ਚੱਲ, ਆ ਕਲਾ ਨੀ ਚੰਗੀ, ਕਲਾ ਨੀ ਚੰਗੀ ਹੁੰਦੀ, ਚੱਲ ਏਦਾਂ ਹੀ ਕਰ ਲਈ।
ਠੀਕ ਆ ਰੁਪਿੰਦਰ?
ਚੱਲ ਵੇਖ ਲਓ ਕੋਈ ਨੀ, ਜਿੱਦਾਂ ਤੁਹਾਨੂੰ ਸਹੀ ਲੱਗਦਾ ਵਾ।
ਆਹ ਕੋਈ ਨੀ, ਮੈਂ ਆਉਣ ਲੱਗੀ, ਲੈ ਆਊਂਗੀ ਤੇਰੇ ਵਾਸਤੇ।
ਆਹੋ ਕੋਈ ਗੱਲ ਨਹੀਂ।
ਤੇ ਤੂੰ ਮਨ ਚ ਨਾ ਸੋਚੀ ਕੋਈ ਵੀ ਗੱਲ, ਅਸੀਂ ਤੇਰੇ ਨਾਲ ਵਾਂ। ਇਹਦੀ ਕਿਹੜੀ ਗੱਲ ਵਾ, ਇਹ ਤਾਂ ਸ਼ੁਰੂ ਤੋਂ ਏਦਾਂ ਹੀ ਕਰਦੀ ਰਹੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਵੇਖਾਂ ਕੋਈ ਕੰਮ ਤੇ ਆ।
ਹਾਂ, ਵੇਖ ਲਾ ਤੂੰ ਕੋਈ ਕੰਮ।
ਚਲੋ ਕਰ ਲਾ।